ਮੇਜਰ ਤ੍ਰਿਪਤਪ੍ਰੀਤ ਸਿੰਘ ਚੌਂਤੀ ਰਾਸ਼ਟਰੀ ਰਾਈਫਲ ਜਾਟ ਰੈਜੀਮੈਂਟ ਦਾ ਅਜਿਹਾ ਫੌਜੀ ਅਫਸਰ, ਜਿਸ ਨੇ ਪਿਛਲੇ ਸਾਲ ਜੰਮੂ ਕਸ਼ਮੀਰ ਦੇ ਸ਼ੋਪੀਆਂ ਵਿੱਚ ਇੱਕ ਏ ਕੈਟਾਗਰੀ ਦੇ ਅੱਤਵਾਦੀ ਨੂੰ ਮਾਰਿਆ ਸੀ। ਇਸ ਤੋਂ ਇਲਾਵਾ ਛੇ ਵੱਖ-ਵੱਖ ਆਪਰੇਸ਼ਨਾਂ ਦੀ ਅਗਵਾਈ ਕਰਦੇ ਹੋਏ ਇਸ ਪੰਜਾਬੀ ਗੱਭਰੂ ਨੇ ਕੁੱਲ ਨੌਂ ਚੋਟੀ ਦੇ ਅੱਤਵਾਦੀਆਂ ਨੂੰ ਮਾਰ ਕੇ ਦੇਸ਼ ਵਾਸੀਆਂ ਦੀ ਸੁਰੱਖਿਆ ਦੇ ਵਿੱਚ ਇੱਕ ਅਹਿਮ ਰੋਲ ਨਿਭਾਇਆ ਸੀ। ਬੀਤੇ ਦਿਨ ਭਾਰਤ ਦੀ ਮਾਣਯੋਗ ਰਾਸ਼ਟਰਪਤੀ ਦੇ ਵੱਲੋਂ ਗੁਰਦਾਸਪੁਰ ਦੇ ਪਿੰਡ ਖਾਨ ਮਲਕ ਦੇ ਰਹਿਣ ਵਾਲੇ ਮੇਜਰ ਤ੍ਰਿਪਤਪ੍ਰੀਤ ਸਿੰਘ ਨੂੰ ਸ਼ੌਰਿਆ ਚੱਕਰ ਦੇ ਨਾਲ ਸਨਮਾਨਿਤ ਕੀਤਾ ਹੈ। ਅੱਜ ਮੇਜਰ ਤ੍ਰਿਪਤ ਆਪਣੇ ਪਿੰਡ ਪਹੁ- ਵਾਪਸ ਪਹੁੰਚੇ ਸਨ ਤਾਂ ਪਿੰਡ ਵਾਸੀਆਂ ਨੇ ਉਹਨਾਂ ਦਾ ਜ਼ੋਰਦਾਰ ਢੰਗ ਨਾਲ ਪੂਰੇ ਢੋਲ ਧਮਾਕਿਆਂ ਦੇ ਨਾਲ ਸ਼ਾਨਦਾਰ ਸਵਾਗਤ ਕੀਤਾ। ਉੱਥੇ ਹੀ ਉਹਨਾਂ ਦੇ ਪਰਿਵਾਰ ਵਾਲਿਆਂ ਨੂੰ ਵੀ ਮੇਜਰ ਤ੍ਰਿਪਤ ਦੀ ਬਹਾਦਰੀ ਤੇ ਮਾਣ ਮਹਿਸੂਸ ਹੋ ਰਿਹਾ ਹੈ। ਗੱਲਬਾਤ ਦੌਰਾਨ ਮੇਜਰ ਤ੍ਰਿਪਤਪ੍ਰੀਤ ਸਿੰਘ ਨੇ ਦੱਸਿਆ ਕਿ ਉਹਨਾਂ ਦੀ ਮੁੱਢਲੀ ਸਿੱਖਿਆ ਸੈਂਟਰਲ ਸਕੂਲ ਕਪੂਰਥਲਾ ਤੋਂ ਮੁਕੰਮਲ ਹੋਈ ਅਤੇ ਉਸ ਤੋਂ ਬਾਅਦ ਉਹਨਾਂ ਨੇ ਐਨਡੀਏ ਰਾਹੀਂ ਭਾਰਤੀ ਫੌਜ ਰਾਹੀਂ ਦੇਸ਼ ਸੇਵਾ ਸ਼ੁਰੂ ਕਰ ਦਿੱਤੀ। ਇਸ ਦੌਰਾਨ ਉਹਨਾਂ ਨੂੰ ਕਈ ਆਪਰੇਸ਼ਨਾਂ ਦੇ ਵਿੱਚ ਅਗਵਾਈ ਕਰਨ ਦਾ ਮੌਕਾ ਮਿਲਿਆ ਅਤੇ ਉਹਨਾਂ ਨੇ ਇਹਨਾਂ ਆਪਰੇਸ਼ਨਾਂ ਨੂੰ ਬਖੂਬੀ ਅੰਜਾਮ ਦਿੱਤਾ।
ਮੇਰਾ ਨਾਮ ਮੇਜਰ ਤ੍ਰਿਪਤਪ੍ਰੀਤ ਸਿੰਘ ਹੈ ਤੇ ਮੈਂ ਅ, ਅੱਜ yesterday I was given the award Shaurya Chakra by the Honourable President of India ਤੇ ਅਵਾਰਡ ਤੋਂ ਬਾਅਦ ਹੁਣ ਮੈਂ ਪਿੰਡ ਵਾਪਸ ਆਇਆ ਤੇ ਪਿੰਡ ਕਾਫੀ ਪਿੰਡ ਵਾਲਿਆਂ ਨੇ ਬਹੁਤ ਅ, ਮਾਣ ਵਧਾਇਆ ਐਂਡ ਪਰਿਵਾਰ ਵਾਲਿਆਂ ਨੇ। ਸਾਡੇ ਪੂਰੇ ਪਰਿਵਾਰ ਦੇ ਲਈ ਅ, ਆਹ ਬੜੇ ਮਾਣ ਵਾਲੀ ਗੱਲ ਆ ਕਿ ਸਾਨੂੰ ਗੈਲੰਟਰੀ ਅਵਾਰਡ ਜਿਹੜਾ ਮਿਲਿਆ ਕਿ ਅ, ਹਾਲਾਂਕਿ ਜਿਹੜਾ ਜਿਵੇਂ ਆਪਰੇਸ਼ਨ ਤੁਸੀਂ ਪੁੱਛਿਆ, ਆਪਰੇਸ਼ਨ ਸ਼ੋਪੀਆਂ ਅ, ਜੰਮੂ ਐਂਡ ਕਸ਼ਮੀਰ ਦੇ ਵਿੱਚ ਇੱਕ ਪਿੰਡ ਦੇ ਵਿੱਚ ਹੋਇਆ ਸੀ, ਜਿੱਥੇ ਅਸੀਂ ਇੱਕ ਐਲਈਟੀ ਦਾ ਟੌਪ ਕਮਾਂਡਰ ਜਿਹੜਾ ਸੀ ਉਹ ਨਿਊਟਰਲਾਈਜ਼ ਕੀਤਾ। ਤੇ ਉਸ ਤੋਂ ਇਲਾਵਾ ਅਸੀਂ ਅ, ਚੌਂਤੀ ਆਰ ਆਰ ਯੂਨਿਟ ਸੀ ਸਾਡੀ, ਚੌਂਤੀ ਆਰ ਆਰ ਜਾਟ, ਤੇ ਅਸੀਂ ਹੋਰ ਵੀ ਆਪਰੇਸ਼ਨ ਜਿਹੜੇ ਆ ਉਹ ਕੀਤੇ, ਜਿਹਦੇ ਵਿੱਚ ਅਸੀਂ ਕੁੱਲ ਅ, ਕੁਝ ਮਿਲੀਟੈਂਟਸ ਜਿਹੜੇ ਆ ਉਹ ਅਸੀਂ ਨਿਊਟਰਲਾਈਜ਼ ਕੀਤੇ ਤੇ ਐਪਰੀਹੈਂਡ ਕੀਤੇ ਤੇ ਉਹਦੇ ਕਰਕੇ ਮੈਨੂੰ ਜਿਹੜਾ ਅਵਾਰਡ ਦਿੱਤਾ ਗਿਆ। ਇਸ ਤੋਂ ਪਹਿਲਾਂ ਮੈਂ ਸਟਾਰਟਿੰਗ 'ਚ ਮੇਰੇ ਅਟੈਚਮੈਂਟ ਟਾਈਮ ਦੇ ਵਿੱਚ ਮੈਂ ਅ, ਅਸਾਮ 'ਚ ਪੋਸਟਡ ਹਾਂ। ਅਸਾਮ ਦੇ ਵਿੱਚ ਮੈਨੂੰ ਮੈਂਸ਼ਨ ਡਿਸਪੈਚ ਗੈਲੰਟਰੀ ਦੇ ਨਾਲ ਅ, ਨਵਾਜਿਆ ਗਿਆ ਸੀ ਤੇ ਉੱਥੇ ਮੈਨੂੰ ਮੈਂ ਮੈਂ ਬੈਟਲ ਕੈਜੁਅਲਟੀ ਵੀ ਹੋਇਆ। ਵਧੀਆ ਲੱਗ ਰਿਹਾ ਜੀ ਤੇ ਨਾਲੇ ਆਹ ਛੋਟਾ ਜਿਹਾ ਪਿੰਡ ਜਿਹੜਾ, ਇਹਨੇ ਅੱਗੇ ਵੀ ਕਾਫੀ ਫੌਜ ਦੇ ਵਿੱਚ ਲਾ ਲਓ ਜਾਂ ਫਿਰ ਹੋਰ ਵੀ ਅ, ਅ, ਕਾਫੀ ਅ, ਜਗ੍ਹਾ ਦੇ ਵਿੱਚ ਇਹਨਾਂ ਨੇ ਹਿੱਸਾ ਲਿਆ ਹੈ, ਵੱਧ ਚੜ੍ਹ ਕੇ ਹਿੱਸਾ ਲਿਆ ਹੈ ਤੇ ਬੜੇ ਮਾਣ ਦੀ ਗੱਲ ਆ ਕਿ ਮੈਂ ਅ, ਪਿੰਡ ਨੂੰ ਵੀ ਰਿਪਰੈਜ਼ੈਂਟ ਜਿਹੜਾ ਉਹ ਅ, ਕਰ ਪਾਉਣ ਡਿਆ ਤੇ ਬੜੇ ਮੇਰੇ ਲਈ ਪ੍ਰਾਈਡ ਦੀ ਗੱਲ ਆ। ਸਾਡੇ ਸਾਰੇ ਪਿੰਡ ਦੇ ਲਈ, ਸਾਡੇ ਲਈ ਬਹੁਤ ਮਾਣ ਦੀ ਗੱਲ ਆ। ਪ੍ਰੇਰਿਤ ਤੇ ਵੇਖੋ ਇੱਦਾਂ ਜੀ ਵੀ ਪੜ੍ਹਾਈ ਕਰੀਦੀ ਸੀ ਤੇ ਜਿਹੜਾ ਟੈਸਟ ਨਿਕਲ ਜੇ ਉਧਰ ਚੱਲ ਜੀਦਾ ਸੀ। ਉੱਦਾਂ ਅਦਰਵਾਈਜ਼ ਮੇਰੇ ਅ, ਫਾਦਰ ਸਾਹਿਬ ਨੇ ਮੈਨੂੰ ਅ, ਅਸੀਂ ਸੈਨਿਕ ਸਕੂਲ ਦੀ ਤਿਆਰੀ ਕੀਤੀ ਤੇ ਮੈਂ ਸੈਨਿਕ ਸਕੂਲ ਕਪੂਰਥਲੇ ਦਾ ਪੜ੍ਹਿਆ ਤੇ ਉੱਥੋਂ ਦਾ ਅਸੀਂ ਟੈਸਟ ਕੱਢਿਆ ਸੀ ਤੇ ਫਿਰ ਉੱਥੋਂ ਅੱਗੇ ਆਪਣੇ ਆਪ ਹੀ ਜਦੋਂ ਅਸੀਂ ਸੱਤ ਸਾਲ ਉੱਥੇ ਰਹਿੰਦੇ ਹਾਂ ਤੇ ਪ੍ਰੇਰਿਤ ਬੰਦਾ ਆਪੇ ਹੀ ਹੋ ਜਾਂਦਾ।
ਸਭ ਤੋਂ ਵੱਡੀ ਕਾਮਯਾਬੀ ਪਿਛਲੇ ਸਾਲ ਸ਼ੋਪੀਆਂ ਵਿਖੇ ਇੱਕ ਏ ਕਲਾਸ ਦੇ ਅੱਤਵਾਦੀ ਨੂੰ ਮਾਰ ਕੇ ਹਾਸਲ ਹੋਈ, ਜਿਸ ਦੇ ਲਈ ਉਹਨਾਂ ਨੂੰ ਮਾਣਯੋਗ ਰਾਸ਼ਟਰਪਤੀ ਵੱਲੋਂ ਬੀਤੇ ਦਿਨ ਸ਼ੌਰਿਆ ਚੱਕਰ ਨਾਲ ਨਿਵਾਜਿਆ ਗਿਆ। ਉੱਥੇ ਹੀ ਤ੍ਰਿਪਤਪ੍ਰੀਤ ਸਿੰਘ ਦੀ ਪਤਨੀ ਸੀਰਤ ਅਤੇ ਉਹਨਾਂ ਦੇ ਪਿਤਾ ਹਰਦਿਆਲ ਸਿੰਘ ਪੱਡਾ ਨੇ ਕਿਹਾ ਕਿ ਉਹਨਾਂ ਨੂੰ ਤ੍ਰਿਪਤ ਸਿੰਘ ਦੀ ਬਹਾਦਰੀ ਤੇ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ।
ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਵਾ ਕਿ ਮੇਰੇ ਹਸਬੰਡ ਨੇ ਇੰਨਾ ਵਧੀਆ ਕੰਮ ਕੀਤਾ ਵਾ ਦੇਸ਼ ਪ੍ਰਤੀ। ਬਹੁਤ ਵਧੀਆ ਕੰਮ ਕਰਕੇ ਆਏ ਨੇ, ਉਹਨਾਂ ਦੀ ਡਿਊਟੀ ਹੀ ਬਹੁਤ ਵਧੀਆ ਕੀਤਾ ਇਹਨਾਂ ਨੇ। ਅਸੀਂ ਬਹੁਤ ਖੁਸ਼, ਬਹੁਤ ਵਧੀਆ ਲੱਗਾ। ਪਿੰਡ ਵਾਲਿਆਂ ਨੇ ਸਾਰਿਆਂ ਨੇ ਇੰਨਾ ਮਾਣ ਦਿੱਤਾ, ਸਾਨੂੰ ਬਹੁਤ ਖੁਸ਼ੀ ਹੋਈ ਆ।
ਜਦੋਂ ਹੁਣ ਤੇ ਮੈਨੂੰ ਫਟ ਜਿਹਾ ਉਹਦੇ ਕਰਕੇ ਮੈਂ ਥੋੜ੍ਹਾ ਜਿਹਾ ਬੋਲਿਆ ਬੋਲਿਆ ਉੱਦਾਂ ਤੇ ਮੈਂ ਵੈਸੇ ਇੰਜੀਨੀਅਰ ਹਾਂ। ਤੇ ਜਦੋਂ ਇਹਨੇ ਐਡਮਿਸ਼ਨ ਲਿਆ ਕੋਚਿੰਗ ਵਾਸਤੇ, ਬੜੀ ਖੁਸ਼ੀ ਹੋਈ। ਫਿਰ ਅਮ, ਇਹਨੂੰ ਟ੍ਰੇਨਿੰਗ ਨੂੰ ਕੰਪਲੀਟ ਕਰਕੇ ਫਿਰ ਬਾਅਦ ਆਇਆ, ਫਿਰ ਖੁਸ਼ੀ ਹੋਈ। ਤੇ ਉਹਦੇ ਬਾਅਦ ਇਹਨੇ ਖਤਰਨਾਕ ਏਰੀਏ 'ਚ ਡਿਊਟੀ ਕੀਤੀ। ਹੁੰਦਾ ਹੀ ਆ ਵੀ ਕਿਤੇ ਇਹੋ ਜਿਹਾ ਮਾਹੌਲ, ਇਹੋ ਜਿਹੇ ਸਮੇਂ 'ਚ, ਇਹੋ ਜਿਹੇ ਟਾਈਮ 'ਚ ਜਾ ਕੇ ਤੇ ਇਹ ਇਹੋ ਜਿਹਾ ਕੰਮ ਕਰਕੇ ਆਏ ਤੇ ਉਹ ਖੁਸ਼ੀ ਹੋ ਗਈ। ਹੁਣ ਬੜੀ ਬੜੀ ਖੁਸ਼ੀ ਹੋਈ ਕਿ ਸਾਨੂੰ ਰਾਸ਼ਟਰਪਤੀ ਨੇ ਬੁ- ਬੁਲਾ ਲਿਆ ਤੇ ਫਿਰ ਅਸੀਂ ਆਏ ਹਾਂ ਤੇ ਸਾਨੂੰ ਤੇ ਸਾਡੇ ਪਿੰਡ ਨੂੰ ਬੜੀ ਖੁਸ਼ੀ ਹੋਈ ਆ ਵੀ ਅਸੀਂ ਕੁਛ ਲੈ ਕੇ ਆਏ ਹਾਂ ਆਪਣੇ ਪਿੰਡ ਵਾਸਤੇ ਤੇ ਆਪਣੇ ਪਰਿਵਾਰ ਵਾਸਤੇ।